ਦਰਸ਼ਕੋ, ਵੋਟਾਂ ਇੱਕ ਲੋਕਤੰਤਰਕ ਪ੍ਰਕਿਰਿਆ ਦਾ ਹਿੱਸਾ ਹਨ, ਜਿਸ ਰਾਹੀਂ ਲੋਕ ਆਪਣੇ ਨੁਮਾਇੰਦਿਆਂ ਜਾਂ ਨੀਤੀਆਂ ਲਈ ਚੋਣ ਕਰਦੇ ਨੇ ਤੇ ਵੋਟਾਂ ਦੇ ਰਾਹੀਂ ਲੋਕ ਆਪਣੀ ਆਵਾਜ਼ ਪ੍ਰਗਟ ਕਰਦੇ ਨੇ ਕਿ ਉਹ ਕਿਸ ਪਾਰਟੀ ਜਾਂ ਉਮੀਦਵਾਰ ਨੂੰ ਆਪਣਾ ਸਮਰਥਨ ਦੇ ਰਹੇ ਨੇ। ਤੇ ਇਹ ਚੋਣਾਂ ਪੰਚਾਇਤ ਤੋਂ ਲੈ ਕੇ ਸੰਸਦ ਤੱਕ ਹਰ ਪੱਧਰ ਤੇ ਹੋ ਸਕਦੀਆਂ ਨੇ ਤੇ ਵੋਟ ਪਾਉਣ ਦਾ ਅਧਿਕਾਰ ਅਠਾਰਾਂ ਸਾਲ ਤੋਂ ਵੱਧ ਉਮਰ ਦੇ ਹਰ ਨਾਗਰਿਕ ਕੋਲ ਹੁੰਦਾ ਹੈ ਤੇ ਇਹ ਹੱਕ ਸੰਵਿਧਾਨ ਵੱਲੋਂ ਦਿੱਤਾ ਗਿਆ ਤਾਂ ਜੋ ਲੋਕ ਆਪਣਾ ਭਵਿੱਖ ਚੁਣ ਸਕਣ। ਸਧਾਰਨ ਤੌਰ ਤੇ ਚੋਣਾਂ ਵਿੱਚ ਲੋਕ ਕਿਸੇ ਪਾਰਟੀ ਦੇ ਨੀਤੀਆਂ, ਉਮੀਦਵਾਰ ਦੀ ਇਮਾਨਦਾਰੀ ਅਤੇ ਲੀਡਰਸ਼ਿਪ ਨੂੰ ਧਿਆਨ ਵਿੱਚ ਰੱਖ ਕੇ ਵੋਟ ਪਾਉਂਦੇ ਨੇ। ਵੋਟਾਂ ਦੀ ਗਿਣਤੀ ਤੋਂ ਬਾਅਦ ਨਤੀਜੇ ਆਉਂਦੇ ਨੇ, ਜਿਨ੍ਹਾਂ 'ਚ ਪਤਾ ਲੱਗਦਾ ਹੈ ਕਿ ਕਿਸ ਨੂੰ ਜਿੱਤ ਮਿਲੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਲੁਧਿਆਣਾ ਪੱਛਮੀ ਵਿਧਾਨ ਸਭਾ ਸੀਟ ਦੀ ਜੋ ਗਿਣਤੀ ਹੋਈ ਹੈ, ਉਸ 'ਚ ਉੱਨੀ ਤਰੀਕ ਨੂੰ ਵੋਟਾਂ ਪਾਈਆਂ ਸੀਗੀਆਂ ਤੇ ਵੋਟਾਂ ਦੀ ਗਿਣਤੀ ਚੌਦਾਂ ਰਾਊਂਡ ਵਿੱਚ ਕੀਤੀ ਗਈ ਤੇ ਮੁਕਾਬਲਾ ਸਾਰੀਆਂ ਪਾਰਟੀਆਂ ਵਿੱਚ ਬਹੁਤ ਹੀ ਤਕੜਾ ਰਿਹਾ। ਤੇ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਸ਼ੁਰੂਆਤੀ ਤਿੰਨ ਰਾਊਂਡ ਵਿੱਚ ਲੀਡ 'ਚ ਰਹੀ, ਪਰ ਚੌਥੇ ਰਾਊਂਡ ਵਿੱਚ ਉਹਨਾਂ ਨੂੰ ਲੀਡ ਉਹਨਾਂ ਦੀ ਘਟ ਗਈ ਤੇ ਚੌਥੇ, ਪੰਜਵੇਂ ਅਤੇ ਛੇਵੇਂ ਰਾਊਂਡ ਵਿੱਚ ਕਾਂਗਰਸ ਨੇ ਸਭ ਤੋਂ ਵੱਧ ਵੋਟਾਂ ਹਾਸਲ ਕੀਤੀਆਂ। ਹਾਲਾਂਕਿ ਤੀਜੇ ਰਾਊਂਡ ਤੋਂ ਬਾਅਦ ਆਪ ਦੀ ਲੀਡ ਘਟੀ, ਪਰ ਸੱਤਵੇਂ ਰਾਊਂਡ ਤੋਂ ਫਿਰ ਵਧਣੀ ਸ਼ੁਰੂ ਹੋ ਗਈ। ਅੱਠਵੇਂ ਰਾਊਂਡ ਵਿੱਚ ਆਪ ਨੇ ਜੋ ਉਹਨਾਂ ਦੇ ਉਮੀਦਵਾਰ ਸੀਗੇ ਸੰਜੀਵ ਅਰੋੜਾ ਨੂੰ, ਉਹਨਾਂ ਨੂੰ ਬਾਈ ਹਜ਼ਾਰ ਦੋ ਸੌ ਪੰਜ ਵੋਟਾਂ ਮਿਲੀਆਂ। ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਨੂੰ ਸਤਾਰਾਂ ਹਜ਼ਾਰ ਚਾਰ ਸੌ ਸਤਵੰਜਾ ਵੋਟਾਂ ਨਾਲ ਉਹ ਦੂਜੇ ਨੰਬਰ ਤੇ ਰਹੇ ਤੇ ਭਾਜਪਾ ਦੇ ਜੀਵਨ ਗੁਪਤਾ ਨੂੰ ਤੇਰਾਂ ਹਜ਼ਾਰ ਅੱਠ ਸੌ ਬਿਆਸੀ ਅਤੇ ਅਕਾਲੀ ਦਲ ਦੇ ਪਰਉਪਕਾਰ ਸਿੰਘ ਨੂੰ ਚਾਰ ਹਜ਼ਾਰ ਸੱਤ ਸੌ ਉਣਹੱਤਰ ਵੋਟਾਂ ਮਿਲੀਆਂ। ਸੱਤਵੇਂ ਰਾਊਂਡ ਤੋਂ ਬਾਅਦ ਸੰਜੀਵ ਅਰੋੜਾ ਦੇ ਵੋਟਾਂ ਦੀ ਗਿਣਤੀ ਸਤਾਰਾਂ ਹਜ਼ਾਰ ਤਿੰਨ ਸੌ ਅਠਵੰਜਾ ਸੀ, ਭਾਰਤ ਭੂਸ਼ਣ ਆਸ਼ੂ ਦੇ ਚੌਦਾਂ ਹਜ਼ਾਰ ਛਿਆਸੀ ਤੇ ਜੀਵਨ ਗੁਪਤਾ ਦੇ ਗਿਆਰਾਂ ਹਜ਼ਾਰ ਅੱਠ ਸੌ ਉਨਤਾਲੀ ਅਤੇ ਪਰਉਪਕਾਰ ਸਿੰਘ ਦੇ ਸੈਂਤੀ ਸੌ ਛੇ ਵੋਟਾਂ ਸਨ ਜੀ ਤੇ ਉਹਨਾਂ ਦੇ ਵੇਲੇ ਸੰਜੀਵ ਅਰੋੜਾ ਪੈਂਤੀ ਸੌ ਇਕਾਹਠ ਵੋਟਾਂ ਨਾਲ ਅੱਗੇ ਸਨ। ਛੇਵੇਂ ਰਾਊਂਡ ਦੇ ਅੰਕੜਿਆਂ ਅਨੁਸਾਰ ਆਮ ਆਦਮੀ ਪਾਰਟੀ ਨੂੰ ਚੌਦਾਂ ਹਜ਼ਾਰ ਚਾਰ ਸੌ ਛਿਆਸੀ, ਕਾਂਗਰਸ ਨੂੰ ਬਾਰਾਂ ਹਜ਼ਾਰ ਦੋ ਸੌ ਤੇ ਬੀਜੇਪੀ ਨੂੰ ਦਸ ਹਜ਼ਾਰ ਸੱਤ ਸੌ ਤਿੰਨ ਅਤੇ ਅਕਾਲੀ ਦਲ ਨੂੰ ਤਿੰਨ ਸੌ ਤੇਈ ਵੋਟਾਂ ਮਿਲੀਆਂ। ਤੇ ਪੰਜਵੇਂ ਰਾਊਂਡ ਵਿੱਚ ਆਮ ਆਦਮੀ ਪਾਰਟੀ ਨੂੰ ਬਾਰਾਂ ਹਜ਼ਾਰ ਤਿੰਨ ਸੌ ਵੀਹ ਤੇ ਕਾਂਗਰਸ ਨੂੰ ਅਠਾਨਵੇਂ ਸੌ ਸੋਲਾਂ ਤੇ ਬੀਜੇਪੀ ਨੂੰ ਅਠਾਸੀ ਸੌ ਇਕੱਤੀ ਅਤੇ ਅਕਾਲੀ ਦਲ ਨੂੰ ਉਨੱਤੀ ਸੌ ਉਣਾਹਠ ਵੋਟਾਂ ਮਿਲੀਆਂ। ਤੇ ਚੌਥੇ ਰਾਊਂਡ ਤੱਕ ਭਾਰਤ ਭੂਸ਼ਣ ਆਸ਼ੂ ਕਾਂਗਰਸ ਵੱਲੋਂ ਦੂਜੇ ਨੰਬਰ ਤੇ ਰਹੇ ਤੇ ਜਿਨ੍ਹਾਂ ਨੂੰ ਚੁਹੱਤਰ ਸੌ ਇੱਕੀ ਵੋਟਾਂ ਮਿਲੀਆਂ। ਤੇ ਤੀਜੇ ਰਾਊਂਡ ਦੇ ਨਤੀਜਿਆਂ ਵਿੱਚ ਆਪ ਨੂੰ ਦਸ ਹਜ਼ਾਰ ਦੋ ਸੌ ਪੈਂਹਠ ਤੇ ਕਾਂਗਰਸ ਨੂੰ ਚੁਹੱਤਰ ਸੌ ਇੱਕੀ ਤੇ ਬੀਜੇਪੀ ਨੂੰ ਇਕਹੱਤਰ ਤਰਾਨਵੇਂ ਅਤੇ ਅਕਾਲੀ ਦਲ ਨੂੰ ਸਤਾਈ ਸੌ ਅਠਾਰਾਂ ਵੋਟਾਂ ਮਿਲੀਆਂ। ਤਾਂ ਜੋ ਨਤੀਜੇ ਸਾਹਮਣੇ ਆਏ ਹਨ, ਉਸ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ ਇਹ ਚੋਣ ਮੈਦਾਨ ਜਿੱਤ ਲਿਆ। ਜੀ ਹਾਂ, ਚੋਣਾਂ ਨੂੰ ਜਿੱਤ ਲਿਆ। ਪੈਂਤੀ ਹਜ਼ਾਰ ਇੱਕ ਸੌ ਉਣਾਸੀ ਵੋਟਾਂ ਮਿਲੀਆਂ ਤੇ ਉਹ ਪਹਿਲੇ ਨੰਬਰ ਤੇ ਰਹੇ ਨੇ ਜੀ। ਤਾਂ ਦੂਜੇ ਨੰਬਰ ਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਰਹੇ ਨੇ, ਉਹਨਾਂ ਨੂੰ ਚੌਵੀ ਹਜ਼ਾਰ ਪੰਜ ਸੌ ਬਿਆਲੀ ਮਿਲੀਆਂ ਨੇ ਵੋਟਾਂ। ਤੇ ਤੀਜੇ ਨੰਬਰ ਤੇ ਜੀਵਨ ਗੁਪਤਾ ਰਹੇ ਨੇ ਤੇ ਉਹਨਾਂ ਨੂੰ ਵੀਹ ਹਜ਼ਾਰ ਤਿੰਨ ਸੌ ਤੇਈ ਵੋਟਾਂ ਮਿਲੀਆਂ ਨੇ। ਤੇ ਚੌਥਾ ਨੰਬਰ ਤੇ ਰਹੇ ਨੇ ਜੀ ਸ਼੍ਰੋਮਣੀ ਅਕਾਲੀ ਦਲ ਦੇ ਪਰਉਪਕਾਰ ਸਿੰਘ ਤੇ ਉਹਨਾਂ ਨੂੰ ਬਿਆਸੀ ਸੌ ਤਿੰਨ ਵੋਟਾਂ ਮਿਲੀਆਂ ਨੇ। ਤਾਂ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੇ ਕਾਂਗਰਸ ਤੇ ਭਾਰਤ ਭੂਸ਼ਣ ਆਸ਼ੂ ਨੂੰ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਨਾਲ ਹਰਾਇਆ। ਸੋ ਕਾਫੀ ਵੱਡੇ ਫਰਕ ਨਾਲ ਆਮ ਆਦਮੀ ਪਾਰਟੀ ਨੇ ਸਾਰੀਆਂ ਪਾਰਟੀਆਂ ਨੂੰ ਮਾਤ ਦਿੱਤੀ ਹੈ ਤੇ ਪਾਰਟੀ ਵੱਲੋਂ ਲੋਕਾਂ ਦਾ ਧੰਨਵਾਦ ਵੀ ਕੀਤਾ ਗਿਆ ਤੇ ਉਹਨਾਂ ਨੇ ਪਾਰਟੀ ਨੂੰ ਵੋਟਾਂ ਪਾਈਆਂ ਨੇ ਤੇ ਜਿੱਤ ਦਵਾਈ ਹੈ। ਆਸ਼ੂਤੋਸ਼ ਵੱਲੋਂ ਹਾਰ ਨੂੰ ਕਬੂਲਿਆ ਗਿਆ ਤੇ ਲੋਕਾਂ ਦੇ ਫਤਵੇ ਨੂੰ ਸਿਰ ਮੱਥੇ ਲਿੱਤਾ ਉਹਨਾਂ ਨੇ ਤੇ ਸੰਜੀਵ ਅਰੋੜਾ ਨੂੰ ਉਹਨਾਂ ਨੇ ਵਧਾਈ ਵੀ ਦਿੱਤੀ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਟਵੀਟ ਕੀਤਾ ਗਿਆ ਤੇ ਉਹਨਾਂ ਨੇ ਵੀ ਟਵੀਟ ਦੇ ਵਿੱਚ ਲੋਕਾਂ ਨੂੰ ਵਧਾਈ ਦਿੱਤੀ ਹੈ। ਤੇ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ ਜਿੱਤ ਦਰਜ ਕੀਤੀ ਹੈ ਤੇ ਉਹਨਾਂ ਨੂੰ ਪੈਂਤੀ ਹਜ਼ਾਰ ਇੱਕ ਸੌ ਉਣਾਸੀ ਵੋਟਾਂ ਮਿਲੀਆਂ ਨੇ ਤੇ ਉਹ ਪਹਿਲੇ ਨੰਬਰ ਤੇ ਰਹੇ ਨੇ। ਤੇ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਰਹੇ, ਜਿਨ੍ਹਾਂ ਨੂੰ ਚੌਵੀ ਹਜ਼ਾਰ ਪੰਜ ਸੌ ਬਿਆਲੀ ਵੋਟਾਂ ਮਿਲੀਆਂ। ਤੇ ਤੀਜੇ ਨੰਬਰ ਤੇ ਜੀਵਨ ਗੁਪਤਾ ਰਹੇ, ਜਿਨ੍ਹਾਂ ਨੂੰ ਵੀਹ ਹਜ਼ਾਰ ਤਿੰਨ ਸੌ ਤੇਈ ਵੋਟਾਂ ਮਿਲੀਆਂ। ਅਤੇ ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ ਰਹੇ, ਜਿਨ੍ਹਾਂ ਨੂੰ ਬਿਆਸੀ ਸੌ ਤਿੰਨ ਵੋਟਾਂ ਮਿਲੀਆਂ। ਸੋ ਸੰਜੀਵ ਅਰੋੜਾ ਨੇ ਭਾਰਤ ਭੂਸ਼ਣ ਨੂੰ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਨਾਲ ਵੱਡੇ ਫਰਕ ਨਾਲ ਹਰਾਇਆ ਤੇ ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਹੋਰ ਸਾਰੀਆਂ ਪਾਰਟੀਆਂ ਨੂੰ ਵੀ ਪਿੱਛੇ ਛੱਡ ਦਿੱਤਾ। ਤੇ ਚੋਣ ਜਿੱਤਣ ਤੋਂ ਬਾਅਦ ਪਾਰਟੀ ਵੱਲੋਂ ਲੋਕਾਂ ਦਾ ਧੰਨਵਾਦ ਵੀ ਕੀਤਾ ਗਿਆ ਕਿ ਉਹਨਾਂ ਨੇ ਪਾਰਟੀ ਉੱਤੇ ਭਰੋਸਾ ਕਰਕੇ ਜਿੱਤ ਦਵਾਈ ਤੇ ਆਸ਼ੂ ਨੇ ਵੀ ਆਪਣੀ ਹਾਰ ਕਬੂਲੀ ਹੈ ਤੇ ਜਨਤਾ ਨੇ ਫੈਸਲੇ ਨੂੰ ਸਵੀਕਾਰਿਆ ਜੀ ਉਹਨੇ। ਤੇ ਉਹਨਾਂ ਨੇ ਸੰਜੀਵ ਅਰੋੜਾ ਨੂੰ ਵੀ ਵਧਾਈ ਦਿੱਤੀ। ਤੇ ਇਸੇ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਟਵੀਟ ਕਰਕੇ ਲੋਕਾਂ ਨੂੰ ਵਧਾਈ ਦਿੱਤੀ ਗਈ ਹੈ।